ਗੋਲੀ ਮਾਰ ਦਿਓ ਤੁਸੀਂ, ਮੈਂ ਠੇਕਾ ਨਹੀਂ ਖੁੱਲਣ ਦਿਆਂਗਾ। ਮੈਂ ਇੱਥੇ ਲੰਮੇ ਪੈ ਜਾਵਾਂਗਾ, ਇੱਥੇ ਹੀ ਰਵਾਂਗਾ, ਇੱਥੇ ਹੀ ਸੋਵਾਂਗਾ। ਗੋਲੀ ਮਾਰ ਦਿਓ ਮੈਨੂੰ, ਪ੍ਰਸ਼ਾਸਨ ਗੋਲੀ ਮਾਰਨਾ ਚਾਹੁੰਦਾ, ਗੋਲੀ ਮਾਰ ਦੇ। ਕਨਸਟੀਟਿਊਸ਼ਨ ਰਾਈਟ ਜਿਹੜਾ ਕਿ ਧਰਨਾ ਲਗਾਉਣਾ, ਪ੍ਰਦਰਸ਼ਨ ਕਰਨਾ ਕਨਸਟੀਟਿਊਸ਼ਨ ਰਾਈਟ ਹੈ। ਕਨਸਟੀਟਿਊਸ਼ਨ ਦੇ ਵਿੱਚ ਰੱਖਿਆ ਹੋਇਆ ਕਿ ਪਬਲਿਕ ਆਪਣੀ ਗੱਲ ਰੱਖ ਸਕਦੀ ਹੈ। ਦਬਾਅ ਨਹੀਂ ਕੋਈ ਪਾਰਟੀ ਪਾ ਸਕਦੀ, ਦਬਾਅ ਨਾ ਪ੍ਰਸ਼ਾਸਨ ਪਾ ਸਕਦਾ ਹੈ, ਨਾ ਠੇਕੇ ਵਾਲੇ ਪਾ ਸਕਦੇ ਹੈ।
ਮੈਂ ਤਾਂ ਇਹਨਾਂ ਨੂੰ ਇਹ ਬੇਨਤੀ ਕੀਤੀ ਹੈ ਵੀ 24 ਘੰਟੇ ਤੁਹਾਨੂੰ ਕੱਲ੍ਹ ਤੱਕ ਦਿੱਤੇ ਆ, ਤੁਸੀਂ ਕੱਲ੍ਹ ਤੱਕ ਜਾ ਕੇ ਆਪਣਾ ਐਕਸਾਈਜ਼ ਦਫ਼ਤਰ ਦੇ ਵਿੱਚ ਜਾ ਕੇ ਕਲੀਅਰ ਕਰ ਲਓ। ਸਭ ਤੋਂ ਪਹਿਲਾਂ ਇਹ ਪਤਾ ਕਰਨ ਵੀ ਠੇਕਾ ਜਿਹੜਾ ਖੁੱਲ੍ਹ ਰਿਹਾ, ਬ੍ਰਾਂਚ ਖੁੱਲ੍ਹ ਰਹੀ ਹੈ, ਲੀਗਲ ਹੈ ਕਿ ਅਨਲੀਗਲ ਹੈ। ਫਿਰ ਇਹਦੀ ਜਿਹੜੀ ਪਰਮਿਸ਼ਨ ਆ ਉਹ ਕਿਸ ਨੇ ਦਿੱਤੀ ਆ ਤੇ ਕੀ ਉਹਦਾ ਪ੍ਰੈਰੋਗੇਟਿਵ ਕੀ ਆ। ਤਿੰਨ ਹੀ ਚੀਜ਼ਾਂ ਬਸ, ਤੇ ਚੌਥੀ ਚੀਜ਼ ਨਹੀਂ ਗੀ। ਇਸ ਕਰਕੇ ਇਹ ਕੋਈ ਪ੍ਰੋਸੈਸ ਨਹੀਂ ਕਰਨਾ ਚਾਹੁੰਦੇ, ਇਹ ਪ੍ਰਦਰਸ਼ਨ ਕਰਨਾ ਚਾਹੁੰਦੇ। ਪ੍ਰਦਰਸ਼ਨ ਕਿਸੇ ਸਮੱਸਿਆ ਦਾ ਹੱਲ ਨਹੀਂ ਗਾ।
ਬਹੁਤ ਬਹੁਤ।
ਪਰ ਉਹਦੇ ਪਿੱਛੇ ਜਿੰਨੀ ਵਾਰ ਠੇਕਾ ਖੁੱਲੂਗਾ, ਉਨੀ ਵਾਰ ਅਸੀਂ ਇੱਥੇ ਬੰਦਿਆਂ ਨੇ ਇਕੱਠ ਕਰਨਾ ਹੀ ਕਰਨਾ ਆ।
ਤੁਹਾਡੀ ਗੱਲਬਾਤ ਵੀ ਹੋਈ, ਲਾਈਵ ਗੱਲਬਾਤ ਹੋਈ ਸੀ ਪ੍ਰਧਾਨ ਦੇ ਨਾਲ, ਅੰਮ੍ਰਿਤਪਾਲ ਸਿੰਘ ਨਾਲ।
ਹਾਂਜੀ।
ਉਹਨੇ ਕਿਹਾ ਸੀ ਵੀ ਮੈਂ ਡੀਸੀ ਨੂੰ ਫੋਨ ਕਰ ਦੇਣਾ, ਇਹ ਜਿਹੜਾ ਠੇਕਾ ਬੰਦ ਹੋਊਗਾ। ਫਿਰ ਤੁਹਾਨੂੰ ਆਸ਼ਵਾਸਨ ਵੀ ਮਿਲਿਆ, ਕਿਉਂ ਨਹੀਂ ਹੋਇਆ ਬੰਦ? ਕੀ
ਹੁਣ ਵੀ ਇਹਨਾਂ ਦੇ ਠੇਕੇ ਦਾ ਮਾਲਕ ਆ ਰੰਧਾਵਾ ਸਾਹਿਬ, ਰੰਧਾਵਾ ਸਾਹਿਬ ਨਾਲ ਫੋਨ ਤੇ ਗੱਲ ਹੋਈ ਆ। ਉਹ ਕਹਿੰਦੇ ਮੈਂ ਆਪਣੇ ਬੰਦਿਆਂ ਨੂੰ ਆਰਡਰ ਨਹੀਂ ਦਿੱਤਾ, ਮੇਰੇ ਕਰਿੰਦੇ ਪਤਾ ਨਹੀਂ ਕਿਹਦੇ ਕਹਿਣ ਤੇ ਆਏ ਆ, ਇਹਨਾਂ ਨੂੰ ਤੁਸੀਂ ਪੁੱਛ ਲਓ। ਇਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ।
ਹੁਣ ਥਾਣੇਦਾਰ ਸਾਹਿਬ ਕਹਿ ਰਹੇ ਆ, ਐਸਐਚਓ ਮਨਜਿੰਦਰ ਸਿੰਘ ਜੀ, ਕਿ ਸਾਨੂੰ ਲਿਖਤੀ ਰੂਪ ਚ
ਸਾਨੂੰ ਹੁਣ ਕਾਨੂੰਨੀ, ਹਾਂ, ਲਿਖਤੀ ਪ੍ਰੂਫ ਚ। ਹੁਣ ਸਾਨੂੰ ਪਤਾ ਨਹੀਂ ਸੀ, ਅਸੀਂ ਤਾਂ ਕਾਲੀਆ ਸਾਹਿਬ ਐਡੇ ਵੱਡੀ ਪਦਵੀ ਵਾਲੇ ਬੰਦੇ, ਉਹ ਆਏ ਸੀਗੇ ਉਦਣ। ਡਿਪਟੀ ਐਕਸਾਈਜ਼ ਨੇ ਫੋਨ ਕਰਕੇ ਬੰਦ ਕਰਾਇਆ। ਸਾਨੂੰ ਇਹ ਗੱਲ ਕਹੀ ਕਿ ਤੁਸੀਂ ਸਮਾਨ ਚੁਕਾ ਦਿਓ, ਇੱਥੇ ਪਬਲਿਕ ਕੋਈ ਰੋਸ ਨਾ ਕਰੇ, ਇਹਨਾਂ ਨੂੰ ਅੱਜ ਸਮਾਨ ਚੱਕ ਲੈਣ ਦਿਓ। ਠੇਕੇ ਵਾਲੇ ਆ ਕੇ ਸਮਾਨ ਵੀ ਲੈ ਗਏ ਚੱਕ ਕੇ। ਅੱਜ ਫੇਰ ਇਹਨਾਂ ਨੇ ਬੱਚੇ ਭੇਜੇ ਆ ਛੋਟੇ ਛੋਟੇ ਟੀਨਾਂ ਲਵਾਉਣ ਦੇ ਲਈ। ਸਾਨੂੰ ਨਹੀਂ ਪਤਾ ਸੀ, ਉਹਨਾਂ ਨੂੰ ਰੋਕਿਆ ਨਹੀਂ ਕਿ ਸ਼ਾਇਦ ਦੁਕਾਨ ਦਾ ਮਾਲਕ ਹੋਵੇ, ਅਸੀਂ ਰੋਕਾਂਗੇ, ਪੰਗਾ ਪਾਊਗਾ। ਸਾਡਾ ਦੁਕਾਨ ਦਾ ਮਾਲਕ ਸਮਝ ਕੇ ਹੀ ਟੀਨਾਂ ਪਵਾਉਣ ਦੇਤੀਆਂ। ਬਾਅਦ ਵਿੱਚ ਇਹ ਰੈਕ ਲੈ ਕੇ ਆ ਗਏ ਠੇਕੇ ਵਾਲੇ ਦੁਬਾਰਾ ਫੇਰ। ਉਦੋਂ ਤੁਹਾਡੇ ਸਾਹਮਣੇ ਸਰ ਇੱਥੋਂ ਸਮਾਨ ਵੀ ਚੱਕਿਆ ਗਿਆ, ਠੇਕੇ ਵਾਲਿਆਂ ਨੂੰ ਸਗਾ ਵੀ ਬੰਦ ਹੋ ਗਿਆ, ਸਮਾਨ ਲੈ ਗਏ। ਐਸਐਸਐਚਓ ਵੀ ਸਾਹਿਬ ਉਸ ਵੇਲੇ ਮੌਕੇ ਤੇ ਹੈਗੇ ਸੀ, ਮੌਜੂਦ ਸੀਗੇ। ਹੁਣ ਇਹ ਸਾਨੂੰ ਕਹਿਣ ਦੇ ਆ ਲਿਖਤੀ ਦਿਓ, ਸਾਰਾ ਕੁਝ ਦਿਓ, ਚਲੋ ਅਸੀਂ ਦਵਾਂਗੇ, ਪਰ ਜਿੰਨਾ ਚਿਰ ਇੱਥੇ ਸਾਡੇ ਮਗਰੋਂ ਠੇਕਾ ਖੁੱਲੂਗਾ, ਅਸੀਂ ਆਪਣਾ ਇੱਥੇ ਬੰਦਿਆਂ ਨੇ ਰੋਸ ਪ੍ਰਦਰਸ਼ਨ ਕਰਨਾ ਹੀ ਆ। ਬਾਕੀ ਅਸੀਂ ਇਹਨਾਂ ਦੇ ਹਿਸਾਬ ਨਾਲ ਜਿੱਦਾਂ ਸਾਹਿਬ ਕਹਿੰਦੇ ਆ, ਕਾਨੂੰਨੀ ਕਾਰਵਾਈ, ਕਾਗਜ਼ ਪੱਤਰ ਜਿਹੜੇ ਚਾਹੀਦੇ ਹੈਗੇ ਉਹ ਅਸੀਂ ਬਣਾਵਾਂਗੇ।
ਓਕੇ ਜੀ।
ਇਹ ਇੱਕ ਇੱਥੇ ਗੁਰੂ ਨਾਨਕਪੁਰਾ ਮੁਹੱਲਾ ਦੇ ਵਿੱਚ ਜਿਹੜਾ ਲੈਫਟ ਸਾਈਡ ਠੇਕਾ ਇੱਕ,
ਹਾਂਜੀ,
ਉਹ ਇਹਨਾਂ ਦਾ ਆਬਜੈਕਸ਼ਨ ਆ ਵੀ ਇਹ ਠੇਕਾ ਗੈਰ ਕਾਨੂੰਨੀ ਹੈ। ਐਕਸਾਈਜ਼ ਦੇ ਮੁਤਾਬਕ ਅਪਰੂਵ ਹੋਇਆ ਹੋਊਗਾ ਤਾਂ ਹੀ ਕੋਈ ਪਾਰਟੀ ਜਿਹੜੀ ਉਹ ਠੇਕਾ ਖੋਲ੍ਹ ਰਹੀ ਹੈ। ਪਿਛਲੇ 5 ਦਿਨ ਤੋਂ ਇਹਨਾਂ ਕੋਲੇ ਕੋਈ ਬੰਦ ਕਰਾਉਣ ਦਾ ਨਾ ਤਾਂ ਕੋਈ ਸਿੰਗਲ ਐਪਲੀਕੇਸ਼ਨ ਹੈ, ਨਾ ਕੋਈ ਕਿਸੇ ਦਫ਼ਤਰ ਦਾ ਆਫਿਸ 'ਚ ਜਾ ਕੇ ਬੰਦੇ ਪੇਸ਼ ਹੋਏ ਆ। ਇਹਨਾਂ ਦਾ ਸਿਰਫ ਇੱਕ ਹੀ ਪਿਛਲੇ 5 ਦਿਨ ਤੋਂ ਕੰਮ ਆ ਵੀ ਜਦੋਂ ਕੋਈ ਚਾਹੇ ਪਰਲੇ ਬੰਨੇ ਆ ਚਾਹੇ ਇੱਥੇ ਆ, ਜਦੋਂ ਕੋਈ ਠੇਕੇ ਦਾ ਐਕਸਾਈਜ਼ ਦੇ ਵਰਕਰ ਕੰਮ ਕਰਦੇ ਆ ਕੇ ਉਹਨਾਂ ਦੇ ਦਰਵਾਜ਼ੇ ਅੱਗੇ ਇਕੱਠ ਕਰਕੇ ਖੜੇ ਹੋ ਜਾਂਦੇ।
ਮਨਜਿੰਦਰ ਸਿੰਘ ਜੀ, ਜਿਹੜਾ ਦੋਸ਼ ਹੈ, ਲਾਗੇ ਸਕੂਲ ਹੈ, ਲਾਗੇ ਮੰਦਿਰ ਹੈ, ਔਰ ਪਬਲਿਕਲੀ ਹੈ, ਇੱਥੇ ਹਰ ਟਾਈਮ ਦੁਨੀਆ ਜਾਂਦੀ ਹੈ,
ਉਹਦਾ ਦੇਖੋ, ਉਹਦੇ ਲਈ ਫਸਟ ਡੇ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਐਕਸਾਈਜ਼ ਕਮਿਸ਼ਨਰ, ਡਿਪਟੀ ਕਮਿਸ਼ਨਰ ਸਾਹਿਬ ਦੇ ਜਾ ਕੇ ਇੱਕ ਮੇਜਰਮੈਂਟ ਨਾਲ ਕਰਵਾ ਕੇ ਮੌਕੇ ਤੇ ਅਫਸਰ ਐਕਸਾਈਜ਼ ਦਾ ਸੱਦ ਕੇ ਉਹ ਸਾਰਾ ਕੁਝ ਕਲੀਅਰ ਕਰ ਦਿਓ। ਇਹਨਾਂ ਨੇ ਇੱਕ ਸਿੰਗਲ ਐਪਲੀਕੇਸ਼ਨ ਕਿਸੇ ਦੇ ਅਫਸਰ ਦੇ ਜਾ ਕੇ ਦਫ਼ਤਰ 'ਚ ਦਿੱਤੀ ਨਹੀਂ, ਗਏ ਨਹੀਂ। ਪ੍ਰੋਟੈਸਟ ਕਿਸੇ ਸਮੱਸਿਆ ਦਾ ਹੱਲ ਨਹੀਂਗਾ। ਪ੍ਰੋਟੈਸਟ ਕਰਨਾ ਜਾਇਜ਼ ਹੈਗਾ, ਪਰ ਉਹਦਾ ਸਮੱਸਿਆ ਦਾ ਹੱਲ ਕਿੱਥੇ ਹੋਣਾ, ਕਿਵੇਂ ਹੋਣਾ, ਉਹ ਜਿਹੜਾ ਪ੍ਰੋਸੀਜਰ ਆ ਉਹ ਪਰਸਿਊ ਕਰਨਾ ਪੈਣਾ। ਉਹ ਤੋਂ ਬਿਨਾਂ ਕੁਝ ਨਹੀਂ ਹੋਣਾਗਾ। ਉਹ ਇਹਨਾਂ ਨੇ ਕੀਤਾ ਹੀ ਕੱਖ ਨਹੀਂਗਾ। ਸ਼੍ਰੀਮਾਨ ਜੀ ਜਿਹੜੇ ਆਪਣੇ ਹੈਗੇ ਆ ਸਤਿਕਾਰਯੋਗ ਲੀਡਰ ਕਾਲੀਆ ਸਾਹਿਬ ਆਏ ਸੀਗੇ, ਉਹਨਾਂ ਨੇ ਕਿਸੇ ਐਕਸਾਈਜ਼ ਅਫਸਰ ਨਾਲ ਗੱਲ ਕੀਤੀ, ਉਹਨਾਂ ਨੇ ਆਸ਼ਵਾਸਨ ਦਿੱਤਾ, ਪਰ ਇਹਨਾਂ ਨੂੰ ਕਿਹਾ ਸੀ, ਮੈਂ ਨਾਲ ਦੀ ਨਾਲ ਇਹਨਾਂ ਨੂੰ ਕਹਿ ਗਿਆ ਸੀਗਾ ਵੀ ਤੁਸੀਂ ਜਾ ਕੇ ਉੱਥੇ ਐਕਸਾਈਜ਼ ਦਫ਼ਤਰ ਦੇ ਵਿੱਚ ਆਪਣਾ ਜਿਹੜਾ ਪ੍ਰੋਸੀਜਰ ਆ ਉਹਨੂੰ ਫਾਲੋ ਕਰੋ, ਜਿਹੜਾ ਵੀ ਤੁਹਾਡੀ ਕੁਆਰੀ ਹੈਗੀ ਹੈ, ਪਰ ਇਹਨਾਂ ਨੇ ਕੀਤਾ ਕੁਝ ਨਹੀਂ।
ਹੁਣ ਕੀ ਆਸ਼ਵਾਸਨ ਦੇਣਾ ਚਾਹ ਰਹੇ ਹੋ?
ਨਹੀਂ, ਮੈਂ ਕੋਈ ਆਸ਼ਵਾਸਨ ਨਹੀਂ ਦੇ ਸਕਦਾ ਜੀ। ਮੈਂ ਤਾਂ ਇਹਨਾਂ ਨੂੰ ਇਹ ਬੇਨਤੀ ਕੀਤੀ ਹੈ ਵੀ 24 ਘੰਟੇ ਤੁਹਾਨੂੰ ਕੱਲ੍ਹ ਤੱਕ ਦਿੱਤੇ ਆ, ਤੁਸੀਂ ਕੱਲ੍ਹ ਤੱਕ ਜਾ ਕੇ ਆਪਣਾ ਐਕਸਾਈਜ਼ ਦਫ਼ਤਰ ਦੇ ਵਿੱਚ ਜਾ ਕੇ ਕਲੀਅਰ ਕਰ ਲਓ। ਸਭ ਤੋਂ ਪਹਿਲਾਂ ਇਹ ਪਤਾ ਕਰਨ ਵੀ ਠੇਕਾ ਜਿਹੜਾ ਖੁੱਲ੍ਹ ਰਿਹਾ, ਬ੍ਰਾਂਚ ਖੁੱਲ੍ਹ ਰਹੀ ਹੈ, ਲੀਗਲ ਹੈ ਕਿ ਅਨਲੀਗਲ ਹੈ। ਫਿਰ ਇਹਦੀ ਜਿਹੜੀ ਪਰਮਿਸ਼ਨ ਆ ਉਹ ਕਿਸ ਨੇ ਦਿੱਤੀ ਆ ਤੇ ਕੀ ਉਹਦਾ ਪ੍ਰੈਰੋਗੇਟਿਵ ਕੀ ਆ। ਤਿੰਨ ਹੀ ਚੀਜ਼ਾਂ ਬਸ, ਤੇ ਚੌਥੀ ਚੀਜ਼ ਨਹੀਂ ਗੀ। ਇਸ ਕਰਕੇ ਇਹ ਕੋਈ ਪ੍ਰੋਸੈਸ ਨਹੀਂ ਕਰਨਾ ਚਾਹੁੰਦੇ, ਇਹ ਪ੍ਰਦਰਸ਼ਨ ਕਰਨਾ ਚਾਹੁੰਦੇ। ਪ੍ਰਦਰਸ਼ਨ ਕਿਸੇ ਸਮੱਸਿਆ ਦਾ ਹੱਲ ਨਹੀਂ ਗਾ।
ਬਹੁਤ ਬਹੁਤ
ਗੋਲੀ ਮਾਰ ਦਿਓ ਤੁਸੀਂ, ਮੈਂ ਠੇਕਾ ਨਹੀਂ ਖੁੱਲ੍ਹਣ ਦਿਆਂਗਾ। ਮੈਂ ਇੱਥੇ ਲੰਮੇ ਪੈ ਜਾਵਾਂਗਾ, ਇੱਥੇ ਹੀ ਰਵਾਂਗਾ, ਇੱਥੇ ਹੀ ਸੋਵਾਂਗਾ। ਗੋਲੀ ਮਾਰ ਦਿਓ ਮੈਨੂੰ, ਪ੍ਰਸ਼ਾਸਨ ਗੋਲੀ ਮਾਰਨਾ ਚਾਹੁੰਦਾ, ਗੋਲੀ ਮਾਰ ਦੇ।
ਪ੍ਰਸ਼ਾਸਨ ਗੋਲੀਆਂ ਮਾਰਨ ਵਾਸਤੇ ਨਹੀਂਗਾ, ਪ੍ਰਸ਼ਾਸਨ ਜਿਹੜਾ ਹੈਗਾ ਉਹ ਮਸਲੇ ਦੇ ਹੱਲ, ਲਾਅ ਐਂਡ ਆਰਡਰ ਦੀ ਸਥਿਤੀ ਨਾ ਵਿਗੜੇ ਉਹਦੇ ਵਾਸਤੇ ਹੁੰਦਾ।
ਬਿਲਕੁਲ, ਬਿਲਕੁਲ।
ਠੀਕ ਹੈ, ਜੇ ਤੁਹਾਡੀ ਗੱਲ ਜਾਇਜ਼ ਹੈ, ਤੁਹਾਨੂੰ ਇਸ ਨੌਬਤ ਤੱਕ ਪਹੁੰਚਣਾ ਨਾ ਪਵੇ, ਤੁਸੀਂ 2 ਕਿਲੋਮੀਟਰ ਤੇ ਡੀਸੀ ਸਾਹਿਬ ਦਾ ਦਫ਼ਤਰ ਹੈ, ਨਾਲ ਹੀ ਐਕਸਾਈਜ਼ ਕਮਿਸ਼ਨਰ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ ਦਾ ਦਫ਼ਤਰ ਹੈ, ਤੁਸੀਂ ਉੱਥੇ ਜਾਓ।
ਉਹ ਲਿਖਦਾ ਐਪਲੀਕੇਸ਼ਨ।
ਸਰ, ਐਪਲੀਕੇਸ਼ਨ
ਠੀਕ ਹੈ ਨਾ? ਉੱਥੇ ਤੁਸੀਂ ਜਾ ਨਹੀਂ ਰਹੇ, ਕੋਈ ਪ੍ਰੋਸੀਜਰ ਫਾਲੋ ਕਰ ਨਹੀਂ ਰਹੇ, ਤੁਸੀਂ ਐਕਸਾਈਜ਼ ਵਿਭਾਗ ਨੂੰ ਵੀ ਪਰੇਸ਼ਾਨ ਕਰ ਰਹੇ ਹੋ ਤੇ ਪੁਲਿਸ ਵਿਭਾਗ ਨੂੰ ਵੀ ਪਰੇਸ਼ਾਨ ਕਰ ਰਹੇ ਹੋ।
ਸਰ, ਪਰੇਸ਼ਾਨੀ ਵਾਲੀ ਇਹਦੇ 'ਚ ਕੋਈ ਗੱਲ ਨਹੀਂ।
ਕਿਸੇ ਨੂੰ ਪਰੇਸ਼ਾਨ ਕਰਨਾ ਕਿਸੇ ਚੀਜ਼ ਦਾ ਹੱਲ ਨਹੀਂਗਾ, ਕਿਸੇ ਸਮੱਸਿਆ ਦਾ ਹੱਲ ਨਹੀਂਗਾ। ਆਪਾਂ ਲੀਗਲੀ ਉਹਨੂੰ ਪਰਸਿਊ ਕਰੀਏ, ਲੀਗਲੀ ਪਰਸਿਊ ਕਰਕੇ ਆਪਾਂ ਉਹਦਾ ਹੱਲ ਲੱਭੀਏ।
ਠੀਕ ਹੈ ਸਰ, ਅੱਜ ਤੋਂ ਆਪਾਂ ਲੀਗਲੀ ਪ੍ਰੋਸੈਸ ਸ਼ੁਰੂ ਕਰ ਦਿੰਦੇ ਆ। ਸਾਨੂੰ 72 ਘੰਟੇ ਦਿੱਤੇ ਜਾਣ, 72 ਘੰਟੇ ਦੇ ਅੰਦਰ ਅੰਦਰ ਕਾਰਵਾਈ ਜਿਹੜੀ ਹੈ, ਅਗਰ ਪੁਲਿਸ ਸਾਡੀ ਪ੍ਰਸ਼ਾਸਨ ਨਹੀਂ ਮੰਨਦਾ ਤੇ ਤੁਸੀਂ ਆਪਣੀ ਕਾਰਵਾਈ ਜਿਹੜੀ ਆ ਪੂਰੀ ਪਾ ਸਕਦੇ ਹੋ। ਨਾਲੇ ਕਨਸਟੀਟਿਊਸ਼ਨ ਰਾਈਟ ਜਿਹੜਾ ਕਿ ਧਰਨਾ ਲਗਾਉਣਾ, ਪ੍ਰਦਰਸ਼ਨ ਕਰਨਾ ਕਨਸਟੀਟਿਊਸ਼ਨ ਰਾਈਟ ਹੈ। ਕਨਸਟੀਟਿਊਸ਼ਨ ਦੇ ਵਿੱਚ ਰੱਖਿਆ ਹੋਇਆ ਕਿ ਪਬਲਿਕ ਆਪਣੀ ਗੱਲ ਰੱਖ ਸਕਦੀ ਹੈ। ਦਬਾਅ ਨਹੀਂ ਕੋਈ ਪਾਰਟੀ ਪਾ ਸਕਦੀ, ਦਬਾਅ ਨਾ ਪ੍ਰਸ਼ਾਸਨ ਪਾ ਸਕਦਾ ਹੈ, ਨਾ ਠੇਕੇ ਵਾਲੇ ਪਾ ਸਕਦੇ ਆ। ਜੈ ਹਿੰਦ, ਜੈ
ਸਭ ਅਸੀਂ
ਕੋਈ ਐਕਸਾਈਜ਼ ਡਿਪਾਰਟਮੈਂਟ ਨਾਲ ਵੀ ਧੱਕਾ ਕਰ
ਅਸੀਂ ਧੱਕਾ ਨਹੀਂ ਕਰ ਰਹੇ, ਅਸੀਂ ਐਕਸਾਈਜ਼
ਕਿੱਥੇ ਆ?
ਸਰ, ਅਸੀਂ ਤਾਂ ਕਾਲੀਆ ਸਾਹਿਬ ਦੇ ਐਕਸਾਈਜ਼ ਡਿਪਟੀ ਦੇ ਉੱਤੇ ਭਰੋਸਾ
ਲਿਆਓ ਰਿਟਰਨ ਉੱਤੇ ਦਾ ਕਿੱਥੇ ਕੋਈ
ਤੁਸੀਂ ਸਾਨੂੰ ਜਾਣਕਾਰੀ ਦਿੱਤੀ ਨਾ ਕਾਨੂੰਨ ਦੀ, ਸਾਨੂੰ ਟਾਈਮ ਦਿਓ, ਅਸੀਂ ਜਾਵਾਂਗੇ।
10 ਦਿਨ ਪਹਿਲਾਂ ਕਿਹਾ ਗਿਆ ਤੁਹਾਨੂੰ, ਮੈਂ 10 ਦਿਨ ਪਹਿਲਾਂ
ਉਦਣ ਕਿਹਾ ਹੀ ਨਹੀਂ ਸਰ, ਤੁਸੀਂ ਉਦਣ ਨਹੀਂ ਕਿਹਾ ਜਦੋਂ ਕਾਲੀਆ ਸਾਹਿਬ ਆਏ ਸੀ, ਨਹੀਂ ਕਿਹਾ ਉਦਣ ਤੁਸੀਂ।
ਮੇਰੀ ਗੱਲ ਸੁਣ ਲਓ, ਖਾਲੀ ਵੀ ਕਰਾਈ ਗਏ ਸਰਕਾਰੀ ਦਾ ਕੱਲ 1 ਵਜੇ ਤੱਕ ਦਾ ਤੁਹਾਡੇ ਕੋਲ ਟਾਈਮ
ਨਹੀਂ, ਹੱਥ ਜੋੜ ਕੇ ਬੇਨਤੀ ਹੈ
ਭਾਜੀ, ਫਿਰ ਸਾਡੇ ਕੋਲ ਪਰਮਿਸ਼ਨ ਹੈਗੀ ਆ।
ਸਾਨੂੰ ਡੀਸੀ ਨਹੀਂ, ਆਮ ਬੰਦੇ ਆ ਅਸੀਂ, ਸਾਨੂੰ ਟਾਈਮ ਚਾਹੀਦਾ, ਸਾਨੂੰ 2-4 ਦਿਨ ਦਾ ਟਾਈਮ ਤਾਂ ਦਿਓ।
ਤੁਸੀਂ ਪੱਤਰਕਾਰ?
ਨਹੀਂ, ਉਹ ਨਹੀਂ ਭਾਜੀ ਪੱਤਰਕਾਰ।
ਆ ਪੱਤਰਕਾਰ।
ਇਹਨਾਂ ਦੀ ਵੀ ਬਣਾਓ ਨਾਲ।
ਦੋ ਚਾਰ ਬੰਦੇ
ਬਣ ਰਹੇ ਭਾਜੀ, ਬਣ ਰਹੇ।
ਆਮ ਪਬਲਿਕ ਨੂੰ, ਆਮ ਬੰਦੇ ਆ ਸਰ।
ਕਰ ਦਿਓ ਜੀ, ਪ੍ਰੋਟੈਸਟ ਨਾ ਕਰੋ।
ਆਮ ਬੰਦੇ ਸਾਨੂੰ
ਪ੍ਰੋਟੈਸਟ ਨਾ ਕਰੋ ਜਾਂ ਮੈਨੂੰ ਲਿਖਤੀ ਪ੍ਰੋਟੈਸਟ ਕਿਹੜੇ ਆਧਾਰ ਤੇ, ਕਿਹੜੇ ਆਧਾਰ ਤੇ?
ਸਰ, ਲਿਖ ਕੇ ਤਾਂ ਹੀ ਦਵਾਂਗੇ। ਕੱਲ ਵੀ 1 ਵਜੇ ਤੱਕ ਟਾਈਮ। ਅਸੀਂ ਸਰ ਆਮ ਪਬਲਿਕ ਦੇ ਆਧਾਰ ਤੇ
ਮੈਨੂੰ ਇੱਕ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ, ਤੁਸੀਂ ਇੱਕ ਮੇਰੀ ਇੱਕ ਗੱਲ ਸੁਣੋ, ਹੁਣ ਮੇਰੀ ਇੱਕ ਗੱਲ ਸੁਣੋ ਮੇਰੀ ਹੁਣ।
ਉਹ ਤੇ ਆਂਦੇ ਨਹੀਂ ਖੋਲਣ ਦਿੰਦੇ।
ਤੁਸੀਂ ਆਹ ਬੰਦੇ 10-20 ਬੰਦੇ ਕਿਹੜੇ ਆਧਾਰ ਤੇ ਬੰਦ ਕਰਾ ਰਹੇ ਆ? ਸਾਨੂੰ ਫਲਾਣਾ ਸਿੰਘ, ਫਲਾਣਾ ਸਿੰਘ, ਫਲਾਣਾ ਸਿੰਘ ਸਾਰਾ ਲਿਖ ਕੇ ਮੈਨੂੰ ਦਿਓ ਵੀ ਸਾਡਾ ਆਹ ਪ੍ਰੋਟੈਸਟ ਹੈ ਤੇ ਸਾਨੂੰ ਮੈਨੂੰ ਲਿਖ
ਗੱਲ ਤਾਂ ਸੁਣੋ।
ਠੀਕ ਹੈ, ਹੁਣੇ ਲਿਖ ਦਿੰਦੇ, ਤੁਹਾਨੂੰ ਲਿਖ ਕੇ ਕਰਾਵਾਂਗੇ।
ਲਿਓ ਜੀ ਆਪਣਾ।
ਤੁਹਾਨੂੰ ਉਸ ਦਿਨ ਦੱਸਿਆ ਨਹੀਂ ਤੇ ਗੱਲ ਹੋ ਗਈ, ਕਹਿੰਦੇ ਬੰਦ ਹੋ ਗਿਆ। ਲਿਖ ਕੇ ਦਿਓ, ਤੁਸੀਂ ਲਿਖ ਕੇ ਦਿਓ ਯਾਰ, ਫਲਾਣਾ ਸਿੰਘ ਸਾਨੂੰ, ਫਲਾਣਾ ਸਿੰਘ, ਫਲਾਣਾ ਸਿੰਘ ਸਾਨੂੰ, ਫਲਾਣਾ ਸਿੰਘ। ਨਹੀਂ, ਬਹੁਤ ਹੋ ਗਿਆ। ਕੋਈ ਗੱਲ ਨਹੀਂ,
ਕੋਈ ਨਹੀਂ, ਕੋਈ ਨਹੀਂ।
ਬਾਅਦ ਚ ਤੁਸੀਂ ਆਖੋ ਉੱਧਰ ਬਹਿ ਗਏ।
ਤੁਹਾਨੂੰ ਮਤਲਬ ਉਹ ਇੱਕ ਸਿਰਫ ਇੱਥੇ ਵਾਸਤੇ ਹੀ ਇਹੀ ਹੈ ਹਾਜ਼ਰ ਹੈ, ਇੱਥੇ ਵਾਸਤੇ ਹੀ ਹਾਜ਼ਰ ਹੈ। ਤੁਸੀਂ ਕਾਰਵਾਈ ਕੋਈ ਕਰਦੇ ਨਹੀਂ, ਕੋਈ ਰਿਟਰਨ ਚ ਪ੍ਰੂਫ ਲਿਆਉਂਦੇ ਨਹੀਂ।
ਕਾਰਵਾਈ ਕੀਤੀ
ਇੱਥੇ ਆ ਕੇ ਜਾਓ ਫਿਰ ਕਿੱਥੇ ਆ?
ਸਾਨੂੰ ਉਦੋਂ ਦੱਸ ਕੇ ਗਏ, ਫੋਨ ਤੇ ਗੱਲ ਹੋ ਗਈ ਬਸ।
ਭਾਜੀ ਬਣਾਉਂਦੇ।
ਉਹ ਕਹਿੰਦੇ ਜੀ ਹੋ ਗਿਆ ਬੰਦ, ਫੋਨ ਤੇ ਗੱਲ ਹੋਈ ਹੈ ਜਿਹੜੇ
ਸੁਣੋ,
ਗੱਲ ਠੀਕ ਹੋ ਰਹੀ ਹੈ।
ਇੱਕ ਮਿੰਟ ਗੱਲ ਸੁਣ ਲਓ।
ਫੋਨ ਤੇ ਗੱਲ ਹੋਈ।
ਤੁਸੀਂ ਕੋਈ ਕੰਮ ਕਰਾਉਣਾ ਹੁੰਦਾ, ਤੁਹਾਡਾ ਪਰਸਨਲ ਕੰਮ ਹੁੰਦਾ, ਠੀਕ ਹੈ, ਤੁਸੀਂ ਕੀ ਕਰਦੇ? ਕਾਲੀਆ ਸਾਹਿਬ ਤੋਂ ਫੋਨ ਕਰਾਉਂਦੇ ਡੀਸੀ ਦਫ਼ਤਰ, ਮੇਰਾ ਆਹ ਕੰਮ ਹੈ ਜੀ, ਫੋਨ ਕਰੋ।
ਨਹੀਂ, ਗੱਲ ਤਾਂ ਸਹੀ ਹੈ।
ਐਸਡੀਐਮ ਸਾਹਿਬ ਦੀ ਇੱਕ ਮਿੰਟ, ਐਸਡੀਐਮ ਸਾਹਿਬ ਦੀ ਡਿਊਟੀ ਲੱਗ ਜਾਂਦੀ ਵੀ ਫਲਾਣਾ ਸ਼ਰਮਾ ਜੀ, ਫਲਾਣੇ ਦਾ ਕੰਮ ਹੈਗਾ, ਆਹ ਡਿਊਟੀ ਹੈ ਜੀ, ਆਹ ਕੰਮ ਸੀ ਇਹਨਾਂ ਦਾ, ਕਰਕੇ ਦੱਸੋ।
ਦੁਬਾਰਾ ਫੇਰ
ਤੁਸੀਂ ਮਿੰਟ 'ਚ ਮੋਟਰਸਾਈਕਲ ਚੱਕਣਾ ਸੀਗਾ, ਉੱਥੇ ਜਾ ਕੇ
ਚਲੋ ਅਸੀਂ ਕਰ ਲੈਂਦੇ ਹਾਂ
ਸਰ, ਅਸੀਂ ਕਾਗਜ਼ੀ ਕਾਰਵਾਈ ਜਿੱਦਾਂ ਤੁਸੀਂ ਕਹਿੰਦੇ
ਯਾਰ ਮੈਂ ਤੁਹਾਨੂੰ ਮੈਂ ਧਰਨਾ ਨਹੀਂ ਲਾਉਣ ਦੇਣਾ ਜਦੋਂ ਤੁਹਾਡੇ ਕੋਲ ਪ੍ਰੂਫ ਨਹੀਂ।
ਅਸੀਂ ਧਰਨਾ ਜਿੰਨਾ ਚਿਰ ਸਾਡੀ ਕਾਗਜ਼ੀ ਨਹੀਂ, ਅਸੀਂ ਲਾਵਾਂਗੇ।
ਉਹ ਯਾਰ ਇਦਾਂ ਬਹਿਸ ਉਹ ਇੱਕ ਮਿੰਟ।
ਤੁਸੀਂ ਨਾਂ ਲਿਖਾਓ ਫਿਰ, ਨਾਮ ਨਹੀਂ ਲਿਖਾਉਂਦੇ। ਨਾਂ ਲਿਖਾਓ ਨਾ ਫਿਰ।
ਲਿਖ ਲਓ ਯਾਰ ਪੂਰੀ ਸਰ ਸ਼ੋਪੀ।
ਉਹ ਤਾਂ ਲਿਖਾਉਣ, ਐਪਲੀਕੇਸ਼ਨ ਲਿਖ ਦਿੰਦੇ ਆ ਤੁਹਾਨੂੰ।
ਲਿਖਣ ਲੱਗੇ, ਲਿਖ ਲਓ।
ਲਿਖਾ ਦਿੰਦੇ ਸਾਰੀ ਐਪਲੀਕੇਸ਼ਨ, ਮਾਰਕੀਟ ਵੱਲੋਂ ਲਿਖ ਕੇ ਤੁਹਾਨੂੰ ਦੇ ਦਿੰਦੇ ਅਸੀਂ।
ਮਾਰਕੀਟ
ਵੱਲੋਂ ਲਿਖ ਕੇ ਦੇ ਦਿੰਦੇ ਮਾਰਕੀਟ ਦੇ ਸਾਰੇ ਬੰਦਿਆਂ ਦੀ ਦੁਕਾਨਾਂ ਦੇ ਨਾਂ ਜਿਹੜੀ
ਨਹੀਂ, ਸਾਰੇ ਨਹੀਂ, ਆ, ਆਹ ਲਿਖਾਓ।
ਜਿਹੜੇ ਆਹ ਬੰਦੇ
ਨਹੀਂ, ਸਾਰੇ ਖੜੇ ਆ, ਸਾਰੇ ਖੜੇ ਆ। ਦੁਕਾਨਾਂ ਕਿਤੇ ਬਹੁਤ ਥੋੜੀਆਂ ਹੈਗੀਆਂ, 10-15 ਦੁਕਾਨਾਂ ਆ। ਠੀਕ ਹੈ, ਲਿਖਾਓ, ਲਿਖਾਓ ਐਪਲੀਕੇਸ਼ਨ ਤੁਸੀਂ ਲਿਖ ਕੇ, ਅਸੀਂ
ਲਿਖਾਓ ਫਿਰ।
ਨਹੀਂ, ਤੁਸੀਂ ਲਿਖ ਕੇ ਦਿਓ।
ਠੀਕ ਹੈ, ਅਸੀਂ
ਉਹ ਲਿਖਦੇ ਯਾਰ, ਲਿਖਦੇ
ਅਸੀਂ ਮੇਰੇ ਲਿਖੋ ਵੀ ਅਸੀਂ ਸਾਡੇ ਕੋਲੇ ਆਹ ਹੈਗੀ ਹੈ ਮਨਜ਼ੂਰੀ ਤੇ ਅਸੀਂ ਇਸ ਕਰਕੇ ਇੱਥੇ ਬੈਠੇ ਆ। ਕਾਨੂੰਨ ਸਾਨੂੰ
ਮਨਜ਼ੂਰੀ ਨਹੀਂ ਅਸੀਂ ਲਿਖ ਸਕਦੇ, ਅਸੀਂ
ਉਹ ਇਹਨਾਂ ਨੂੰ ਦਿਓ ਦਰਖਾਸਤ ਲਿਖ ਕੇ ਪਹਿਲਾਂ, ਮੌਕੇ ਦੇ ਅਫਸਰ ਆ।
ਅਸੀਂ ਕਾਹਦੇ ਵਾਸਤੇ ਬੈਠੇ?
ਅਸੀਂ ਕਾਹਦੇ ਵਾਸਤੇ ਬੈਠੇ ਆ? ਠੇਕਾ ਬੰਦ ਕਰਾਉਣ
ਚੱਕਦੇ ਆ, ਆ ਜਾਂਦੇ, ਕੋਈ ਗੱਲ ਨਹੀਂ ਬਾਤ, ਤੁਹਾਡੇ ਕੋਲ ਲੈਣ ਨਹੀਂ, ਕੋਈ ਦੇਣ ਨਹੀਂਗਾ। 5 ਦਿਨ ਹੋ ਗਏ ਤੁਸੀਂ ਫੋਨਾਂ ਤੇ ਤੁਰੇ ਫਿਰਦੇ ਆ।
ਤੁਸੀਂ ਸਰ ਆਇਓ ਤਾਂ ਸਲਾਹ ਦੇ ਦਿਓ ਮਾੜੀ ਨਾਲ ਆਪਣੀ ਦੁਕਾਨ ਦੇ ਕਿਸੇ ਦੇ ਪੇਸ਼ ਹੋ ਜਾਓ।
ਮੈਂ ਮਿਲਿਆ ਕਿ
ਉਹਨਾਂ ਨੇ ਕਿਹਾ ਕਿ ਤੁਸੀਂ ਆਓ ਜਾਂ ਕੋਈ ਐਪਲੀਕੇਸ਼ਨ ਦਿਓ।
ਚੱਠਾ ਸਾਹਿਬ।
ਤੁਹਾਨੂੰ ਕਹਿਣ ਦੇ ਵੱਡੀ ਗੱਲ।